ਸ਼ਬਦ ਪੜ੍ਹਿਆ ਹੈ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ। ਗੌੜੀ ਰਾਗ ਦਾ ਸ਼ਬਦ ਆ ਜੀ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ। ਮਹਾਰਾਜ ਸਮਝਾਉਂਦੇ ਨੇ, ਸਹਿਜ ਸਮਾਇਓ ਦੇਵ, ਮੋਹ ਕੋ ਸਤਿਗੁਰ ਭਏ ਦਿਆਲ ਦੇਵ। ਮਹਾਰਾਜ ਕਹਿੰਦੇ, ਹੇ ਪ੍ਰਕਾਸ਼ ਰੂਪ ਪ੍ਰਭੂ, ਤੇਰੀ ਮਿਹਰ ਨਾਲ ਮੇਰੇ ਉੱਤੇ ਸਤਿਗੁਰੂ ਜੀ ਦਿਆਲ ਹੋ ਗਏ। ਤੇ ਫਿਰ ਮੋਹ ਕੋ ਸਤਿਗੁਰ ਭਏ ਦਿਆਲ ਦੇਵ, ਮੈਂ ਤੇ ਹੁਣ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹਾਂ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਕਾਟ ਜੇਵਰੀ ਕੀਓ ਦਾਸਰੋ ਸੰਤਨ ਟਹਿਲਾਇਓ। ਹੇ ਪ੍ਰਭੂ, ਗੁਰੂ ਨੇ ਮੇਰੀ ਮਾਇਆ ਦੇ ਮੋਹ ਦੀ ਫਾਹੀ ਕੱਟ ਕੇ ਮੈਨੂੰ ਤੇਰਾ ਦਾਸ ਬਣਾ ਦਿੱਤਾ ਹੈ, ਮੈਨੂੰ ਸੰਤ ਜਨਾਂ ਦੀ ਸੇਵਾ ਵਿੱਚ ਲਾ ਦਿੱਤਾ। ਸੰਤ ਜਨਾਂ ਦੀ ਸੇਵਾ, ਜਿਵੇਂ ਆਪਾਂ ਕੋਈ ਭੈਣ ਭਰਾ ਬੀਬੀ ਆ, ਕੋਈ ਦਰਬਾਰ ਸਾਹਿਬ ਵਿੱਚ ਆ ਕੇ ਸੇਵਾ ਕਰਦੀ ਆ, ਕੋਈ ਪੋਚੇ ਦੀ ਜਾਂ ਭਾਂਡਿਆਂ ਦੀ ਜਾਂ ਕੋਈ ਦਰੀਆਂ ਝਾੜਤੀਆਂ, ਇਹ ਗੁਰੂ ਘਰ ਦੇ ਵਿੱਚ ਸੇਵਾ ਇਹ ਹੋ ਗਈ। ਇੱਕ ਇੱਕ ਵੱਡੀ ਸੇਵਾ ਵੀ ਗੁਰੂ ਦੀ ਗੱਲ ਸੁਣਨੀ ਅਤੇ ਸੁਣਾਉਣੀ, ਇਹ ਵੱਡੀ ਸੇਵਾ, ਕਿਉਂਕਿ ਇਸ ਸੇਵਾ ਮੁਤਾਬਕ ਸਾਡਾ ਜੀਵਨ ਚੇਂਜ ਹੋ ਜਾਣਾ ਜਦੋਂ ਗੁਰੂ ਦੀ ਗੱਲ ਅਸੀਂ ਸੁਣੀ ਅਤੇ ਸੁਣਾਈ। ਸੁਣਨਾ ਅਤੇ ਸੁਣਾਉਣਾ ਇੱਕ ਬਰਾਬਰ ਆ ਜੀ। ਕਿਵੇਂ? ਉਹ ਹੁਣ ਜੇ ਕੋਈ ਭਾਈ ਜਾਂ ਭੈਣ ਬੋਲ ਕੇ ਸੁਣਾ ਰਿਹਾ, ਸੁਣ ਤਾਂ ਉਹ ਵੀ ਰਿਹਾ ਨਾ, ਬਰਾਬਰ ਹੋ ਗਿਆ। ਜਿਹੜਾ ਸਮਾਂ ਚੌਂਕੜਾ ਲਾ ਕੇ ਧਿਆਨ ਨਾਲ ਸੁਣਦਾ, ਉਹ ਜ਼ਿਆਦਾ ਕੈਚ ਕਰ ਜਾਂਦਾ ਗੱਲ ਸੁਣਨ ਵਾਲਾ। ਪੜ੍ਹਨ ਵਾਲਾ ਕਈ ਵਾਰੀ ਪਾਣੀ ਦੀ ਥਾਂ 'ਤੇ ਦੁੱਧ ਵੀ ਕਹਿ ਜਾਂਦਾ, ਫਰਕ ਹੋ ਜਾਂਦਾ ਬੋਲਣ ਵਿੱਚ, ਕਈ ਵਾਰੀ ਨਹੀਂ ਪਤਾ ਲੱਗਦਾ, ਬੋਲ ਜਾਂਦਾ। ਸੁਣਨ ਵਾਲੇ ਦਾ ਧਿਆਨ ਹੋਵੇ ਤਾਂ ਪੂਰਾ ਪੂਰਾ, ਫਿਰ ਉਹ ਸਾਰੀ ਕਲੀਅਰ ਗੱਲ ਸੁਣਦਾ ਸਾਫ਼, ਜਿਹੜੀ ਵੀ ਗੱਲ ਹੁੰਦੀ ਹੈ। ਸੁਣਨਾ ਅਤੇ ਸੁਣਾਉਣਾ ਇੱਕ ਬਰਾਬਰ ਆ, ਇਹਦਾ ਕਹਿਣ ਦਾ ਭਾਵ ਇਹ ਸੀ। ਮਹਾਰਾਜ ਕਹਿੰਦੇ, ਹੇ ਪ੍ਰਭੂ, ਗੁਰੂ ਨੇ ਮੇਰੀ ਮਾਇਆ ਦੇ ਮੋਹ ਦੀ ਫਾਹੀ ਕੱਟ ਕੇ ਮੈਨੂੰ ਤੇਰਾ ਦਾਸ ਬਣਾ ਦਿੱਤਾ ਹੈ, ਮੈਨੂੰ ਸੰਤ ਜਨਾਂ ਦੀ ਸੇਵਾ ਵਿੱਚ ਲਾ ਦਿੱਤਾ। ਹੁਣ ਜਿੰਨੇ ਆਪਾਂ ਭੈਣ ਭਰਾ ਬੈਠੇ ਹਾਂ, ਆਪਾਂ ਸੰਤ ਜਨਾਂ ਦੀ ਸੇਵਾ ਵਿੱਚ ਬੈਠੇ ਹਾਂ, ਕਿਉਂਕਿ ਗੁਰੂ ਦੇ ਬਚਨ ਸੁਣ ਰਹੇ ਹਾਂ, ਇਹ ਸੇਵਾ। ਬਾਕੀ ਦਰਬਾਰ ਸਾਹਿਬ ਦੀ ਸੇਵਾ ਆਪਾਂ ਪਹਿਲਾਂ ਗੱਲ ਕਰ ਲਈ ਵੀ ਕੋਈ ਝਾੜੂ ਦੀ, ਪੋਚੇ ਦੀ, ਬਰਤਨ ਸਾਫ਼ ਕਰਤੇ ਜਦੋਂ ਕੋਈ ਪ੍ਰੋਗਰਾਮ, ਇਹ ਸੇਵਾ ਲੇਖੇ ਵਿੱਚ ਆ ਜੀ।
ਜਿਹੜੀ ਗੁਰੂ ਦੇ ਸਿਧਾਂਤ ਮੁਤਾਬਕ ਸੇਵਾ, ਇਹ ਲੇਖੇ 'ਚ। ਜਿਵੇਂ ਕਿ ਹੁਣ ਸ਼ਹੀਦੀ ਪੁਰਬ ਚੱਲਦਾ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਅਤੇ ਉਹਨਾਂ ਦੀ ਸ਼ਹੀਦੀ ਦੀ ਯਾਦ ਵਿੱਚ ਉਹ ਸ਼ਹੀਦੀ ਪੁਰਬ ਮਨਾਉਂਦਿਆਂ ਦੇਖੋ ਸੰਸਾਰ ਦੇ ਲੋਕ ਸਾਰੇ ਛਬੀਲਾਂ ਲਾਈ ਬੈਠੇ ਨੇ, ਠੰਡੇ ਜਲ ਦੀ ਛਬੀਲ ਲਾਈ ਆ, ਠੰਡੇ ਮਿੱਠੇ ਜਲ ਦੀ। ਚਲੋ ਗਰਮੀ ਆ, ਆਉਂਦਾ ਜਾਂਦਾ ਛਕਦਾ ਅਤੇ ਉਹਨਾਂ ਦੀ ਯਾਦ ਤਾਜ਼ਾ ਹੁੰਦੀ ਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਿਉਂ ਕੀਤਾ ਗਿਆ? ਕਿਉਂਕਿ ਵੀ ਆਹ ਸੱਚ ਦਾ ਉਹਨਾਂ ਨੇ ਪ੍ਰਚਾਰ ਕੀਤਾ, ਬਾਣੀ ਦਾ ਬਹੁਤ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਿੱਤੀ ਸਾਨੂੰ, ਇਸ ਬਾਣੀ ਮੁਤਾਬਕ ਉਹਨਾਂ ਦੀ ਸ਼ਹੀਦੀ ਹੋਈ, ਇਹਨਾਂ ਦੇ ਇਵਜ਼ ਵਿੱਚ ਸ਼ਹੀਦੀ ਦਿੱਤੀ ਉਹਨਾਂ ਨੇ ਸਤਿਗੁਰਾਂ ਨੇ, ਕਿਉਂਕਿ ਸੱਚ ਦੀ ਗੱਲ ਕਰਦੀ ਆ, ਮਨੁੱਖਤਾ ਸੱਚ ਨਾਲ ਜੁੜ ਰਹੀ ਸੀ, ਜਾਗਰੂਕ ਹੋ ਰਹੀ ਸੀ ਅਤੇ ਇਹ ਫਿਰ ਸਾਰੇ ਰਲ ਗਏ ਸੀ। ਖਾਸ ਕਰਕੇ ਇਹਨਾਂ ਦਾ ਇਤਿਹਾਸ ਦੱਸਦਾ ਵੀ ਇਹਨਾਂ ਦਾ ਭਰਾ ਵੀ ਪਿਰਥੀਆ ਇਹਨਾਂ ਤੋਂ ਖਾਰ ਖਾਂਦਾ ਸੀ ਬਈ ਇਹ ਗੁਰਤਾ ਗੱਦੀ ਮੈਨੂੰ ਮਿਲਣੀ ਚਾਹੀਦੀ, ਵੀ ਇਹਨਾਂ ਨੂੰ ਕਿਉਂ ਮਿਲ ਗਈ। ਫਿਰ ਇਹ ਸ਼ੇਖ ਫਤਿਹ ਵਾਲੇ, ਸਰਬਰੀਏ, ਪੁਜਾਰੀਵਾਦ ਜਿੰਨਾ ਵੀ ਸੀ ਅਤੇ ਚੰਦੂ, ਇਹ ਬਹੁਤ ਸਾਰਿਆਂ ਦਾ ਗਰੁੱਪ ਬਣ ਗਿਆ ਗੁਰੂ ਨੂੰ ਸ਼ਹੀਦ ਕਰਨ ਵਾਸਤੇ। ਪਹਿਲਾਂ ਸਤਿਗੁਰਾਂ ਨੂੰ ਦੇਗ ਵਿੱਚ ਬਾਲਿਆ ਗਿਆ, ਫਿਰ ਤੱਤੀ ਤਵੀ 'ਤੇ ਬਿਠਾਇਆ ਗਿਆ, ਫਿਰ ਸੀਸ ਵਿੱਚ ਰੇਤਾ ਵੀ ਗਰਮ ਪਾਇਆ ਗਿਆ, ਉਸ ਤੋਂ ਬਾਅਦ ਠੰਡੇ ਪਾਣੀ ਦੇ ਵਿੱਚ ਸਤਿਗੁਰਾਂ ਨੂੰ ਰੱਖਿਆ ਗਿਆ ਸਰੀਰ ਨੂੰ, ਵੀ ਇਹਨਾਂ ਦੇ ਜ਼ਖਮ ਨੂੰ ਠੰਡਾ ਪਾਣੀ ਜਦੋਂ ਲੱਗਦਾ ਫਿਰ ਬਹੁਤ ਤਕਲੀਫ ਤਾਂ ਸਰੀਰ ਨੂੰ ਹੁੰਦੀ ਆ ਜੀ। ਹਾਂ, ਮਨ ਕਰਕੇ ਗੁਰੂ ਸਾਹਿਬ ਅਤੇ ਗੁਰੂ ਦੇ ਸਿੱਖ, ਇਤਿਹਾਸ ਤੋਂ ਆਪਾਂ ਜਾਣੂ ਆ, ਸਾਰੇ ਚੜ੍ਹਦੀ ਕਲਾ ਵਿੱਚ ਰਹੇ ਆ। ਮਨ ਕਰਕੇ ਦੁੱਖ ਨਹੀਂ ਮੰਨਿਆ ਵੀ ਸਾਡਾ ਸਰੀਰ ਜਾ ਰਿਹਾ, ਇਹਦੀ ਖਾਤਰ ਤਕਲੀਫ ਮਿਲ ਰਹੀ ਆ। ਮਨ ਕਰਕੇ ਚੜ੍ਹਦੀ ਕਲਾ ਵਿੱਚ ਰਹੇ ਸਤਿਗੁਰੂ ਅਤੇ ਗੁਰੂ ਦੇ ਸਿੱਖ। ਮਹਾਰਾਜ ਕਹਿਣਾ ਕਰਦੇ ਨੇ, ਚਲੋ ਵਿੱਚ ਇਤਿਹਾਸਕ ਗੱਲ ਆ ਗਈ, ਇੱਥੇ ਆਪਾਂ ਪੜ੍ਹ ਰਹੇ ਸੀ ਵੀ ਮੈਨੂੰ ਗੁਰੂ ਨੇ ਮੇਰੀ ਮਾਇਆ ਦੇ ਮੋਹ ਦੀ ਫਾਹੀ ਕੱਟ ਕੇ ਮੈਨੂੰ ਤੇਰਾ ਦਾਸ ਬਣਾ ਦਿੱਤਾ ਹੈ, ਮੈਨੂੰ ਸੰਤ ਜਨਾਂ ਦੀ ਸੇਵਾ ਵਿੱਚ ਲਾ ਦਿੱਤਾ ਹੈ। ਅਤੇ ਗੁਰੂ ਸਾਹਿਬ ਵੀ ਅਤੇ ਜਿੰਨੇ ਵੀ ਸਿੱਖ ਸਿੰਘ ਸ਼ਹੀਦ ਸਿੰਘ ਸਿੰਘਣੀਆਂ ਸ਼ਹੀਦ ਹੋਏ ਨੇ, ਅਤੇ ਇਹ ਗੁਰੂ ਦੀ ਸੇਵਾ ਵਿੱਚ ਹੀ ਲੱਗ ਕੇ ਇਹਨਾਂ ਨੇ ਸ਼ਹੀਦੀਆਂ ਪਾਈਆਂ, ਕਿਉਂਕਿ ਗੁਰੂ ਦੀ ਸੇਵਾ ਮੁੱਖ ਰੱਖੀ, ਗੁਰੂ ਵੱਲੀ ਮੁੱਖ ਰੱਖਿਆ, ਸਨਮੁਖ ਰਹੇ ਗੁਰੂ ਦੇ, ਅਤੇ ਆਪਣੇ ਸਰੀਰਾਂ ਦੀ ਜਾਂ ਪਰਿਵਾਰਾਂ ਦੀ ਪਰਵਾਹ ਨਹੀਂ ਕੀਤੀ। ਅੱਗੇ ਮਹਾਰਾਜ ਕਹਿੰਦੇ ਨੇ, ਏਕ ਨਾਮ ਕੋ ਥੀਓ ਪੁਜਾਰੀ, ਮੋ ਕੋ ਅਚਰਜ ਗੁਰੇ ਦਿਖਾਇਓ।
ਉਸ ਨੇ ਮੈਨੂੰ ਤੇਰਾ ਹਰ ਕਾ ਥਾਂ ਵਿਆਪਕ, ਮਹਾਰਾਜ ਕਹਿੰਦੇ ਨੇ ਉਸ ਨੇ ਮੈਨੂੰ ਤੇਰਾ ਹਰ ਹਰ ਥਾਂ ਵਿਆਪਕ ਅਚਰਜ ਰੂਪ ਵਿਖਾ ਦਿੱਤਾ ਹੈ। ਮੈਂ ਹੁਣ ਸਿਰਫ ਤੇਰੇ ਹੀ ਨਾਮ ਦੀ ਪੁਜਾਰੀ ਬਣ ਗਿਆ ਹਾਂ, ਤੇਰੇ ਹੀ ਨਾਮ ਦਾ ਪੁਜਾਰੀ ਬਣ ਗਿਆ ਹਾਂ। ਲਫ਼ਜ਼ ਬੋਲਣ ਵਿੱਚ ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ ਜੀ, ਮਾਫ ਕਰਨਾ। ਮਹਾਰਾਜ ਕਹਿੰਦੇ ਭਇਓ ਪਰਗਾਸ ਸਰਬ ਉਜਿਆਰਾ, ਗੁਰ ਗਿਆਨ ਮਨੇ ਪ੍ਰਗਟਾਇਓ। ਹੇ ਭਾਈ, ਜਦੋਂ ਗੁਰੂ ਦਾ ਬਖਸ਼ਿਆ ਗਿਆਨ ਮੇਰੇ ਮਨ ਵਿੱਚ ਪ੍ਰਗਟ ਹੋ ਗਿਆ ਤਾਂ ਮੇਰੇ ਅੰਦਰ ਪਰਮਾਤਮਾ ਦੀ ਹੋਂਦ ਦਾ ਚਾਨਣ ਹੋ ਗਿਆ। ਮੈਨੂੰ ਸਭ ਥਾਂ ਉਸੇ ਦਾ ਚਾਨਣ ਦਿਸ ਪਿਆ ਹੈ। ਵੀ ਇਹ ਸੱਚ ਹੈ ਵੀ ਸਭ ਪ੍ਰਕਾਸ਼ ਅਕਾਲ ਪੁਰਖ ਵਾਹਿਗੁਰੂ ਦਾ ਹੈ। ਉਹਨੇ ਪਸਾਰਾ ਪਸਾਰਿਆ, ਜੋ ਵੀ ਜੀਵ ਜੰਤੂ, ਪੇੜ ਪੌਦੇ, ਪਸ਼ੂ ਪੰਛੀ ਪੈਦਾ ਕੀਤੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕਰਕੇ ਉਹਨਾਂ ਦਾ ਸਾਂਭ ਸੰਭਾਲ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ, ਤੇ ਉਸ ਦਾ ਪ੍ਰਕਾਸ਼ ਹੀ ਹੈ ਸਭ ਥਾਵਾਂ ਤੇ। ਜਿੱਥੇ ਵੀ ਜੀਵ ਵਸਦਾ, ਕੁਦਰਤ ਆ ਜਿੱਥੇ ਵੀ ਹੈ, ਉੱਥੇ ਕੁਦਰਤ ਦੇ ਵਿੱਚ ਕਾਦਰ ਆਪ ਹੈ ਮੌਜੂਦ, ਵੀ ਉਹਦਾ ਹੀ ਪਸਾਰਾ ਮੈਨੂੰ ਦੱਸ ਰਿਹਾ। ਕਹਿਣ ਦਾ ਭਾਵ ਇਹ ਆ ਵੀ ਸਭ ਥਾਵਾਂ ਸਭ ਥਾਂ ਉਸੇ ਦਾ ਚਾਨਣ ਦਿਸ ਪਿਆ ਹੈ, ਵੀ ਸਾਰਿਆਂ ਵਿੱਚ ਕਣ ਕਣ ਵਿੱਚ ਵਿਆਪਕ ਮੈਨੂੰ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਣ ਲੱਗ ਗਏ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ, ਅਨ ਭੈ ਠਹਿਰਾਇਓ। ਗੁਰੂ ਦੀ ਕਿਰਪਾ ਨਾਲ ਮੈਂ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਰਸ ਪੀਤਾ ਹੈ ਤੇ ਮੇਰਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਗਿਆ ਹੈ। ਮੈਂ ਉਸ ਪਰਮਾਤਮਾ ਵਿੱਚ ਟਿਕ ਗਿਆ ਹਾਂ ਜਿਸ ਨੂੰ ਕੋਈ ਡਰ ਪੋ ਨਹੀਂ ਸਕਦਾ। ਮੈਂ ਹੁਣ ਉਸ ਪਰਮਾਤਮਾ, ਉਸ ਗੁਰੂ ਦੇ ਚਰਨੀ ਲੱਗ ਗਿਆ ਜਿਹਨੂੰ ਕਿਸੇ ਵੀ ਕਿਸਮ ਦਾ ਕੋਈ ਡਰ ਪੋ ਨਹੀਂ ਸਕਦਾ। ਤੇ ਫਿਰ ਜਿਹੋ ਜਿਹੀ ਸੰਗਤ ਵੈਸੀ ਰੰਗਤ ਭਾਈ, ਜਿਹੋ ਜਿਹਾ ਸਾਡਾ ਸਾਥੀ ਆ ਉਹੋ ਜਿਹਾ ਸਾਡਾ ਜੀਵਨ ਹੈ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਅਸੀਂ ਜੁੜੇ ਹਾਂ, ਗੁਰੂ ਦਾ ਗਿਆਨ ਸਾਡੇ ਪੱਲੇ ਆ, ਤਾਂ ਸਾਡਾ ਜੀਵਨ ਵੀ ਫਿਰ ਚੜ੍ਹਦੀ ਕਲਾ ਵਾਲਾ ਹੋਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਮਨ ਮਨ ਆਗਿਆ ਸਰਬ ਸੁਖ ਪਾਏ, ਦੁੱਖ ਠਾਉ ਗਵਾਇਓ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਗੁਰੂ ਦਾ ਹੁਕਮ ਮੰਨ ਕੇ ਮੈਂ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ ਹਨ। ਮੈਂ ਆਪਣੇ ਅੰਦਰੋਂ ਦੁੱਖਾਂ ਦਾ ਡੇਰਾ ਹੀ ਉਠਾ ਦਿੱਤਾ ਹੈ।
ਗੁਰਬਾਣੀ ਵਿੱਚ ਪੰਕਤੀ ਹੋਰ ਵੀ ਹੈ, ਦੁੱਖ ਨਾਹੀ ਸੁਖ ਹੀ ਰੇ। ਇਹ ਮਨ ਦੀ ਅਵਸਥਾ ਹੁੰਦੀ ਆ ਵੀ ਇੱਕ ਨੇ, ਜਿਵੇਂ ਹੁਣ ਮਨ ਦੀ ਅਵਸਥਾ ਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੱਤੀਆਂ ਤਵੀਆਂ ਤੇ ਬੈਠੇ ਦੇਗਾਂ ਵਿੱਚ ਵੀ ਬਾਲੇ ਗਏ। ਮਨ ਦੀ ਅਵਸਥਾ ਨਾ, ਮਨ ਦੀ ਅਵਸਥਾ ਦੇ ਕਾਰਨ, ਮਨ ਦੀ ਅਵਸਥਾ ਕਾਰਨ ਉਹਨਾਂ ਨੇ ਅੰਦਰੋਂ ਆਪਦੇ ਸਰੀਰਕ ਜਿਹੜੇ ਦੁੱਖ ਸੀ ਗਵਾ ਦਿੱਤੇ, ਵੀ ਸਰੀਰਕ ਦੁੱਖ ਦੀ ਕਿਹੜੀ ਗੱਲ ਹੈ। ਸੱਚ ਤੇ ਪਹਿਰਾ ਦਿੱਤਾ, ਸੱਚ ਦੇ ਰਸਤੇ ਤੇ ਤੁਰੇ, ਕਿਉਂਕਿ ਸੱਚ ਨੂੰ ਦਬਾਉਣ ਦੀ ਖਾਤਰ ਤਾਂ ਸ਼ੁਰੂ ਤੋਂ ਹੀ ਹੋ ਗਿਆ ਸੀ ਨਾ ਚਾਲੂ। ਸੱਚ ਨੂੰ ਦਬਾਉਣ ਵਾਸਤੇ ਤਾਂ ਸ਼ੁਰੂ ਤੋਂ ਹੀ ਪੈਦਾ ਹੋ ਗਏ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ। ਪਹਿਲਾਂ ਪਹਿਲਾਂ ਹੀ ਜਦੋਂ ਜੰਜੂ ਪਾਉਣ ਦੀ ਰਸਮ ਆਈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਵਾਲ ਕੀਤੇ ਵੀ ਕਿਉਂ ਪਾਇਆ ਜਾਂਦਾ, ਕਾਹਤੋਂ ਪਾਉਣਾ, ਪਾਉਣ ਤੋਂ ਜਵਾਬ ਦਿੱਤਾ। ਉਦੋਂ ਹੀ ਪੁਜਾਰੀਵਾਦ ਦੀ ਗਹਿਰੀ ਅੱਖ ਹੋ ਗਈ ਸੀ ਗੁਰੂ ਘਰ ਤੇ। ਫਿਰ ਅੱਗੇ ਜਾ ਕੇ ਦੇਖੋ, ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਸੀ, ਆਨੰਦ ਕਾਰਜ ਸੀ, ਹੁਣ ਆਪਾਂ ਆਨੰਦ ਕਾਰਜ ਬੋਲ ਲੈਂਦੇ ਹਾਂ, ਉਦੋਂ ਵਿਆਹ ਸੀ। ਜਦੋਂ ਵਿਆਹ ਸੀ ਤੇ ਉਦੋਂ ਹੀ ਵਾਰ ਹੋ ਗਿਆ ਸੀ। ਪਹਿਲਾਂ ਕੰਧ ਤੇ ਥੱਲੇ ਛੱਟ ਦੇਣ ਲੱਗੇ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ। ਆਪਾਂ ਇਤਿਹਾਸ ਸੁਣਿਆ ਨਾ, ਹਜੇ ਵੀ ਕੰਧ ਮੌਜੂਦ ਆ ਉਹ, ਜਿਹੜੀ ਕਿ ਕੰਧ ਦੇ ਸਾਹਮਣੇ ਬਿਠਾ ਕੇ ਤੇ ਇੱਕ ਬਿੱਧ ਬਣਾਈ ਸੀ ਉਹਨਾਂ ਨੇ ਵੀ ਆਪਾਂ ਕੰਧ ਤੇ ਛਾਵੇਂ ਬਿਠਾ ਦਿਓ ਤੇ ਇੱਧਰੋਂ ਕੰਧ ਨੂੰ ਧੱਕਾ ਦੇ ਕੇ ਸਿੱਟ ਦਿਆਂਗੇ ਉੱਤੇ। ਉਦੋਂ ਹੀ ਵਾਰ ਸ਼ੁਰੂ ਹੋ ਗਿਆ ਸੀ ਸੱਚ ਤੇ। ਫਿਰ ਅੱਗੇ ਦੀ ਅੱਗੇ ਕਿਤੇ ਹਮਾਂਜੂ ਆ ਗਿਆ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ। ਫਿਰ ਗੁਰੂ ਅਰਜਨ ਸਾਹਿਬ ਮੇਰੇ ਦੇਖੋ ਤੱਤੀਆਂ ਤਵੀਆਂ ਤੇ ਬਿਠਾ ਹੀ ਦਿੱਤਾ ਸਤਿਗੁਰਾਂ ਨੂੰ ਆ ਕੇ। ਉਸ ਤੋਂ ਬਾਅਦ ਫਿਰ ਜੰਗਾਂ ਸ਼ੁਰੂ ਹੋ ਗਈਆਂ, ਗੁਰੂ ਘਰ ਤੇ ਚੜ੍ਹ ਕੇ ਆਉਣ ਲੱਗ ਗਏ। ਠੀਕ ਹੈ ਜੀ। ਫਿਰ ਅੱਗੇ ਚੱਲ ਕੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ। ਫਿਰ ਆਪਾਂ ਇਤਿਹਾਸ ਤੋਂ ਜਾਣੂ ਹਾਂ, ਗੁਰੂ ਗੋਬਿੰਦ ਸਿੰਘ ਵੇਲੇ ਤਾਂ ਫਿਰ ਹਜ਼ਾਰਾਂ ਬੇ ਅਣਗਿਣਤੀ ਸ਼ਹੀਦੀਆਂ ਹੋ ਗਈਆਂ। ਕਹਿਣ ਦਾ ਭਾਵ ਆ ਵੀ ਸੱਚ ਤੇ ਵਾਰ ਤਾਂ ਪਹਿਲੇ ਜਾਮੇ ਤੋਂ ਹੀ ਹੋ ਗਿਆ ਸੀ, ਪਹਿਲੇ ਗੁਰੂ ਨਾਨਕ ਸਾਹਿਬ ਤੋਂ ਹੀ। ਇੱਥੇ ਮਹਾਰਾਜ ਸਮਝਾਉਣਾ ਕਰਦੇ ਨੇ, ਮਾਨ ਆਗਿਆ ਸਰਬ ਸੁਖ ਪਾਏ, ਦੂਖ ਠਉ ਗਵਾਇਓ। ਹੇ ਭਾਈ, ਗੁਰੂ ਦਾ ਹੁਕਮ ਮੰਨ ਕੇ ਮੈਂ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ ਹਨ। ਮੈਂ ਆਪਣੇ ਅੰਦਰੋਂ ਦੁੱਖਾਂ ਦਾ ਡੇਰਾ ਹੀ ਉਠਾ ਦਿੱਤਾ। ਬਸ ਗੁਰੂ ਸਾਹਿਬਾਂ ਨੇ ਵੀ ਆਪਣੇ ਅੰਦਰੋਂ ਦੁੱਖਾਂ ਦਾ ਡੇਰਾ ਦੂਰ ਕਰਤਾ ਸੀ ਤੇ ਸੱਚ ਦੇ ਰਾਹ ਤੇ ਚੱਲ ਪਏ ਸੀ। ਬਸ ਉਹਦੇ ਵਿੱਚ ਫਿਰ ਜੋ ਵੀ ਹੁੰਦਾ ਹੋਏ ਸੱਚ ਤੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੋ ਪ੍ਰਸੰਨ ਭਏ ਪ੍ਰਭ ਠਾਕੁਰ, ਸਭ ਆਨੰਦ ਰੂਪ ਦਿਖਾਇਓ। ਜਦੋਂ ਤੋਂ ਗੁਰੂ ਦੀ ਕਿਰਪਾ ਨਾਲ ਠਾਕੁਰ ਪ੍ਰਭੂ ਜੀ ਮੇਰੇ ਉੱਤੇ ਮਿਹਰਬਾਨ ਹੋਏ ਹਨ, ਮੈਨੂੰ ਹਰ ਥਾਂ ਉਹ ਆਨੰਦ ਸਰੂਪ ਪ੍ਰਮਾਤਮਾ ਹੀ ਦਿਸ ਰਿਹਾ ਹੈ। ਫਿਰ ਸਾਰਿਆਂ ਵਿੱਚ ਸਾਰਿਆਂ ਨਾਲ ਪਿਆਰ, ਫਿਰ ਈਰਖਾ ਦਵੈਦ ਸਭ ਕੁਝ ਖਤਮ, ਝਗੜੇ ਖਤਮ ਹੋ ਗਏ, ਝਗੜਾਲੂ ਸੁਭਾਅ ਸੀ ਜਿਹੜਾ ਉਹ ਖਤਮ ਹੋ ਗਿਆ। ਫਿਰ ਸੋਚ ਸਮਝ ਕੇ ਬੋਲਣ ਲੱਗ ਗਿਆ, ਭੈਣ ਆ ਚਾਹੇ ਭਾਈ ਆ, ਜਦੋਂ ਗੁਰੂ ਦਾ ਗਿਆਨ ਆ ਜਾਏ ਜਿਹਦੇ ਕੋਲੇ, ਸਿਆਣਾ ਹੋ ਜਾਂਦਾ ਮਨ, ਸਿਆਣਾ ਹੋ ਜਾਂਦਾ, ਸਾਡੀ ਬਿਰਤੀ ਚੰਗੀ ਹੋ ਜਾਂਦੀ ਹੈ ਗੁਰੂ ਦਾ ਗਿਆਨ ਲੈ ਕੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਾ ਕਿਸ ਆਵਤ ਨਾ ਕਿਸ ਜਾਵਤ, ਸਭ ਖੇਲ ਕੀਓ ਹਰ ਰਾਇਓ। ਹੇ ਭਾਈ, ਜਦੋਂ ਤੋਂ ਸਤਿਗੁਰੂ ਜੀ ਮੇਰੇ ਉੱਤੇ ਦਇਆਵਾਨ ਹੋਏ ਹਨ, ਮੈਨੂੰ ਨਿਸ਼ਚਾ ਆ ਗਿਆ ਹੈ ਕਿ ਨਾ ਕੁਝ ਜੰਮਦਾ ਹੈ ਨਾ ਕੁਝ ਮਰਦਾ ਹੈ। ਇਹ ਸਾਰਾ ਤਾਂ ਪ੍ਰਭੂ ਇਹ ਸਾਰਾ ਤਾਂ ਪ੍ਰਭੂ ਪਾਤਸ਼ਾਹ ਨੇ ਇੱਕ ਖੇਲ ਰਚਾਇਆ ਹੋਇਆ ਹੈ। ਜਨਮ ਹੋਣਾ, ਮੌਤ ਹੋਣੀ, ਇਹ ਪ੍ਰਭੂ ਪਰਮਾਤਮਾ ਦਾ ਇੱਕ ਖੇਲ ਰਚਾਇਆ ਹੋਇਆ ਹੈ। ਇਹ ਫਿਰ ਮਨ ਨੂੰ ਵਿਸ਼ਵਾਸ ਹੋ ਜਾਂਦਾ। ਠੀਕ ਆ, ਪਿਆਰ ਆ, ਪਿਆਰ ਦੇ ਵਿੱਚ ਮਨ ਤਾਂ ਭਰਿਆ ਹੁੰਦਾ, ਇਹ ਤਾਂ ਗੱਲ ਨਹੀਂ ਹੈ। ਪਰ ਜਿਵੇਂ ਕਿ ਆਪਾਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪ੍ਰੈਕਟੀਕਲ ਕਰਕੇ ਦਿਖਾਇਆ ਵੀ ਸਾਹਿਬਜ਼ਾਦਿਆਂ ਦਾ, ਚਾਰ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਗੁਰੂ ਘਰ ਵਿੱਚ, ਗੁਰੂ ਦੇ ਪੁੱਤਰ, ਤੇ ਜਦੋਂ ਸ਼ਹੀਦੀਆਂ ਦਿੱਤੀਆਂ ਉਹਨਾਂ ਨੇ ਉਦੋਂ ਵੀ ਉਸੇ ਰੰਗ 'ਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੇ ਜਿੱਦੇ ਉਹਨਾਂ ਦਾ ਜਨਮ ਸੀ ਤੇ ਉਦੇ ਵੀ ਉਸੇ ਰੰਗ ਵਿੱਚ ਸਾਨੂੰ ਸਿੱਖਿਆ ਦਿੱਤੀ ਹੈ ਸਤਿਗੁਰਾਂ ਨੇ। ਕਿਉਂਕਿ ਹੁਣ ਆਪਾਂ ਜਿਹੜਾ ਦੁਨਿਆਵੀ ਮਨੁੱਖਾ ਜਨਮ ਮਨ ਹੈ, ਜਿਹੜਾ ਮਨੁੱਖੀ ਮਨ ਪਰਮਾਤਮਾ ਦੇ ਨਾਮ ਤੋਂ, ਗੁਰੂ ਦੇ ਸਿਧਾਂਤ ਤੋਂ ਵਾਂਝਾ, ਉਹਨੂੰ ਫਿਰ ਆਏਂ ਆ ਵੀ ਜਦੋਂ ਕੋਈ ਜੀਵ ਘਰ ਵਿੱਚ ਆਉਂਦਾ, ਚਾਹੇ ਵਿਆਹ ਹੋ ਗਿਆ, ਚਾਹੇ ਮਤਲਬ ਕਿਸੇ ਬੱਚੇ ਦਾ ਜਨਮ ਹੋਇਆ, ਤਾਂ ਉਦੋਂ ਖੁਸ਼ੀਆਂ ਖੁਸ਼ੀਆਂ ਵੀ ਕਿਹੜੇ ਢੰਗ ਨਾਲ ਮਨਾਉਂਦਾ ਆਪਾਂ ਨੂੰ ਪਤਾ ਹੀ ਆ। ਸ਼ਰਾਬਾਂ ਦੀਆਂ ਪੇਟੀਆਂ ਖੋਲ੍ਹਤੀਆਂ, ਡੀਜਿਆਂ ਦੇ ਗਾਣੇ ਚਲਾ ਤੇ ਇਹਨਾਂ ਕਰਕੇ ਖੁਸ਼ੀਆਂ ਮਨਾਉਂਦਾ। ਫਿਰ ਦੁਖੀ ਵੀ ਤਾਂ ਹੀ ਹੁੰਦਾ ਜਦੋਂ ਜਾਂਦਾ ਮਨ, ਜੀਵ ਜਾਂਦਾ ਕੋਈ ਘਰ ਵਿੱਚ, ਉਦੋਂ ਦੁਖੀ ਹੁੰਦਾ। ਇੱਕ ਰੰਗ ਵਿੱਚ ਸਤਿਗੁਰਾਂ ਨੇ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਵੇ, ਇੱਕੇ ਰੰਗ ਵਿੱਚ ਰਹਿ ਭਾਈ, ਖੁਸ਼ੀ ਵਿੱਚ ਵੀ ਤੇ ਗਮੀ ਵਿੱਚ ਵੀ। ਤੇਰਾ ਮਨ, ਚਿਹਰਾ ਤੇਰਾ ਇੱਕੋ ਜਿਹਾ ਹੋਵੇ, ਮਨ ਤੇਰਾ ਇੱਕੋ ਜਿਹਾ ਹੋਵੇ ਵੀ ਅਕਾਲ ਪੁਰਖ ਵਾਹਿਗੁਰੂ ਤੇਰੀ ਦਾਤ ਆ, ਤੈਂ ਹੀ ਪੈਦਾ ਕੀਤਾ, ਤੂੰ ਹੀ ਲਿਜਾਣ ਵਾਲਾ। ਇੱਥੇ ਪੰਕਤੀ ਇਹੀ ਦੱਸਦੀ ਹੈ, ਹੇ ਭਾਈ, ਜਦੋਂ ਤੋਂ ਸਤਿਗੁਰੂ ਜੀ ਮੇਰੇ ਉੱਤੇ ਦਇਆਵਾਨ ਹੋਏ ਹਨ, ਮੈਨੂੰ ਨਿਸ਼ਚਾ ਹੋ ਗਿਆ ਹੈ, ਵਿਸ਼ਵਾਸ ਬਣ ਗਿਆ ਕਿ ਨਾ ਕੁਝ ਜੰਮਦਾ ਹੈ ਤੇ ਨਾ ਕੁਝ ਮਰਦਾ ਹੈ। ਇਹ ਸਾਰਾ ਤਾਂ ਪ੍ਰਭੂ ਪਾਤਸ਼ਾਹ ਨੇ ਇੱਕ ਖੇਲ ਰਚਾਇਆ ਹੋਇਆ ਹੈ। ਦੁਨੀਆਦਾਰੀ ਆਉਣਾ ਜਾਣਾ ਇੱਕ ਖੇਲ ਅਕਾਲ ਪੁਰਖ ਵਾਹਿਗੁਰੂ ਦਾ। ਇਹ ਸਮਝ ਉਹਨੂੰ ਆਉਂਦੀ ਹੈ ਜਦੋਂ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ। ਅਗਲੇ ਸ਼ਬਦ 'ਚ ਮਹਾਰਾਜ ਕਹਿਣਾ ਕਰਦੇ ਨੇ, ਕਹੋ ਨਾਨਕ ਅਗੰਮ ਅਗੰਮ ਹੈ ਠਾਕੁਰ ਭਗਤ ਟੇਕ ਹਰ ਨਾਇਓ। ਗੁਰੂ ਨਾਨਕ ਸਾਹਿਬ ਜੀ ਆਖਦੇ ਹੈ, ਸਰਬ ਪਾਲਕ ਪਰਮਾਤਮਾ ਅਪਹੁੰਚ ਹੈ, ਉਹਦੇ ਤੱਕ ਪਹੁੰਚ ਨਹੀਂ ਗਿਆਨ ਇੰਦਰੀਆਂ ਦੀ ਹੋ ਸਕਦੀ, ਸਭ ਜੀਵਾਂ ਦੀ ਪਹੁੰਚ ਤੋਂ ਪਰੇ ਹੈ। ਉਸ ਦੇ ਭਗਤਾਂ ਨੂੰ ਉਸ ਹਰੀ ਦੇ ਨਾਮ ਦਾ ਹੀ ਆਸਰਾ ਹੈ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਸਰਾ ਤੱਕ ਲਿਆ। ਜ਼ਬਾਨ ਤੋਂ ਆਪਾਂ ਸਾਰੇ ਕਹਿੰਦੇ ਹਾਂ, ਇੱਕ ਤੱਕਿਆ ਭਰੋਸਾ ਤੇਰੇ ਨਾਮ ਦਾ ਤੇ ਹੋਰ ਸਭ ਢਾਈਆਂ ਢੇਰੀਆਂ ਕਹਿੰਦੇ ਹਾਂ ਅਸੀਂ, ਪਰ ਢੇਰੀਆਂ ਬਣਾਈਆਂ ਬਹੁਤ ਹੈ। ਨਾਮ ਦੇ ਭਰੋਸੇ ਦੀ ਤਾਂ ਅਸੀਂ ਗੱਲ ਹੀ ਕਰਦੇ ਹਾਂ ਵੀ ਤੱਕਿਆ ਭਰੋਸਾ ਤੇਰੇ ਨਾਮ ਦਾ ਤੇ ਹੋਰ ਸਭ ਢਾਈਆਂ ਢੇਰੀਆਂ। ਕਿਹੜੀਆਂ ਢੇਰੀਆਂ ਢਾਉਣੀਆਂ? ਉਹ ਦਰ ਦਰ ਤੇ ਫਿਰਨੋਂ ਹਟਣਾ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬੀਤ ਬਤੀਤ ਕਰਨਾ। ਠੀਕ ਆ ਜੀ। ਜਿਹੜੀ ਸਾਡੀ ਕਿਰਤ ਕਮਾਈ ਆ ਉਹ ਅਸੀਂ ਕਰਨੀ ਆ, ਸੱਚੇ ਸੁੱਚੇ ਕਰਨੀ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਮਜ਼ਦੂਰ ਆ, ਅਸੀਂ ਸੱਚੀ ਸੁੱਚੀ ਕਿਰਤ ਕਰਨੀ ਆ। ਫਿਰ ਉਹਦੇ ਵਿੱਚੋਂ ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ। ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਧਾਂਤ ਆ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਲੋੜਵੰਦ ਦੀ ਮਦਦ ਕਰ, ਕੁਛ ਧਰਮ ਦੇ ਕੰਮ 'ਤੇ ਜੋ ਗੁਰੂ ਘਰ ਵਿੱਚ ਕੰਮ ਹੁੰਦੇ ਆ ਜਾਂ ਧਰਮ ਦੇ ਕੰਮ ਹੁੰਦੇ ਆ, ਉਹਦੇ ਵਿੱਚ ਕੁਛ ਯੋਗਦਾਨ ਪਾ ਕਿਣਕਾ ਜਿੰਨੀ ਕੁ ਤੇਰੀ ਹੈਸੀਅਤ ਆ। ਅਤੇ ਆਪਾਂ ਸਾਰੇ ਆਪਾਂ ਸਾਰੇ ਦੀ ਬਿਰਤੀ ਬਿਰਲਿਆਂ ਨੂੰ ਛੱਡ ਕੇ ਕਹਿੰਦਾ ਜੀ, ਕਿਉਂਕਿ ਬਿਰਲੇ ਦਾਨੀ ਵੀ ਬੜੇ ਨੇ। ਆਪਾਂ ਸਾਰਿਆਂ ਦੀ ਬਿਰਤੀ ਕਈਆਂ ਦੀ ਇਹ ਹੁੰਦੀ ਆ ਵੀ ਆਪਾਂ ਚੱਲ ਫਰੀ ਦਾ ਖਾਣ ਗਿੱਝੇ ਆ, ਮੈਂ ਵੀ ਨਾਲ ਹੀ ਆ ਤੁਹਾਡੇ, ਫਰੀ ਦਾ ਖਾਣ। ਪਰ ਨਹੀਂ, ਜਿੱਥੋਂ ਗੁਰੂ ਘਰ ਚੋਂ ਵੀ ਛਕਣਾ ਵਾ ਜਾਂ ਕੋਈ ਰਾਹ ਦੇ ਵਿੱਚ ਕੋਈ ਲੰਗਰ ਲੱਗਿਆ ਜਾਂ ਛਬੀਲਾਂ ਲੱਗੀਆਂ, ਉਹਦੇ ਵਿੱਚ ਕੁਝ ਨਾ ਕੁਝ ਦਾਨ, ਕੁਝ ਨਾ ਕੁਝ ਯੋਗਦਾਨ ਦੇਣਾ ਚਾਹੀਦਾ। ਸੋ ਅੱਗੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਅਗੰਮ ਅਗੰਮ ਹੈ ਠਾਕੁਰ ਭਗਤ ਟੇਕ ਹਰ ਨਾਇਓ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਸਰਬ ਪਾਲਕ ਪ੍ਰਮਾਤਮਾ ਅਪਹੁੰਚ ਹੈ, ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਹੀਂ ਹੋ ਸਕਦੀ, ਸੁਰਤ ਦੀ ਪਹੁੰਚ ਹੋਣੀ ਆ। ਮਨ ਪਹੁੰਚ ਸਕਦਾ ਤੇਰਾ, ਸੁਰਤ ਕਰਕੇ ਤੂੰ ਗੁਰੂ ਤੱਕ ਪਹੁੰਚ ਸਕਦਾ, ਅਕਾਲ ਪੁਰਖ ਵਾਹਿਗੁਰੂ ਤੱਕ ਤੇਰੀ ਸੁਰਤ ਪਹੁੰਚ ਸਕਦੀ ਆ ਗੁਰੂ ਦੇ ਗਿਆਨ ਮੁਤਾਬਕ। ਪਰ ਆ ਗਿਆਨ ਇੰਦਰੇ ਨਹੀਂ ਪਹੁੰਚ ਸਕਦੇ ਆਪਣੇ, ਵੀ ਅੱਖਾਂ ਦੇਖ ਲੈਣਗੀਆਂ, ਕੰਨ ਸੁਣਨਗੇ ਉਹਨੂੰ। ਠੀਕ ਹੈ ਜੀ। ਇਸ ਤਰ੍ਹਾਂ ਇਹ ਗਿਆਨ ਇੰਦਰੇ ਨਹੀਂ ਪਹੁੰਚ ਸਕਦੇ, ਉਹਦੇ ਤੱਕ ਪਹੁੰਚ ਨਹੀਂ ਹੋ ਸਕਦੀ, ਸੁਰਤ ਕਰਕੇ ਹੋ ਸਕਦੀ ਹੈ। ਇਹ ਗੱਲ ਧਿਆਨ 'ਚ ਰੱਖਿਓ। ਮਹਾਰਾਜ ਕਹਿੰਦੇ ਨੇ ਸਭ ਜੀਵਾਂ ਦੀ ਪਹੁੰਚ ਤੋਂ ਬਾਹਰ ਹੈ, ਉਸ ਦੇ ਭਗਤਾਂ ਨੂੰ ਉਸ ਹਰੀ ਦੇ ਨਾਮ ਦਾ ਹੀ ਆਸਰਾ ਹੈ। ਆਸਰਾ ਤਾਂ ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਹੈ, ਪਰ ਉਹਦੇ ਭਗਤਾਂ ਨੂੰ ਵਿਸ਼ਵਾਸ ਹੋ ਜਾਂਦਾ ਵੀ ਮਾਲਕ ਤੂੰ ਹੀ ਆ ਸਾਰਿਆਂ ਦਾ। ਉਹ ਸੱਚ ਕਰਕੇ ਮੰਨ ਲੈਂਦੇ ਨੇ। ਆਪਾਂ ਜਿਹੜੇ ਆਮ ਆ ਜਾਂਦੇ ਹਾਂ, ਠੀਕ ਆ ਜੀ, ਕੰਮਾਂ ਕਾਰਾਂ ਵਿੱਚ ਫਸੇ ਹੋਏ, ਆਪਾਂ ਨੂੰ ਫਿਰ ਐਂ ਹੋ ਜਾਂਦਾ ਵੀ ਆਪਾਂ ਨੂੰ ਕਈ ਵਾਰੀ ਐਂ ਹੋ ਜਾਂਦਾ ਆਸਰਾ ਵੀ ਸਾਨੂੰ ਤਾਂ ਫਲਾਨੇ ਬਾਬੇ ਦਾ ਆਸਰਾ ਜੀ, ਸਾਨੂੰ ਫਲਾਨੇ ਪੀਰ ਦਾ ਹੀ ਆਸਰਾ। ਇਹ ਸਾਡੀ ਫਿਰ ਬਿਰਤੀ ਮੁਤਾਬਕ ਉਹ ਉਹੋ ਜਿਹਾ ਸਾਡਾ ਜੀਵਨ ਹੁੰਦਾ। ਠੀਕ ਆ ਜੀ। ਜਿਹੋ ਜਿਹੀ ਸੰਗਤ ਆ ਉਹੋ ਜਿਹੀ ਕੋਈ ਰੰਗਤ ਹੁੰਦੀ ਆ ਸਾਡੇ 'ਤੇ। ਜਿਹੋ ਜਿਹੀ ਸੰਗਤ ਵਿੱਚ ਜਾਂਦਾ ਇਨਸਾਨ, ਉਹੋ ਜਿਹਾ ਹੀ ਰੰਗ ਲੱਗ ਜਾਂਦਾ ਉਹਨੂੰ। ਠੀਕ ਆ ਜੀ। ਗੁਰਸਿੱਖੀ ਵਿੱਚ ਆਉਣ ਵਾਲੇ ਆ ਜਿਹੜੇ ਗੁਰੂ ਦਾ ਗਿਆਨ ਬਾਣੀ ਪੜ੍ਹਦੇ ਸੁਣਦੇ ਆ, ਸਿੱਖੀ ਸਿਧਾਂਤ ਨੂੰ ਮੰਨਦੇ, ਉਹਨਾਂ ਨੇ ਕੀ ਕਰਨਾ? ਅੰਮ੍ਰਿਤ ਛਕਣ ਦੀ ਕੋਸ਼ਿਸ਼ ਕਰਨੀ ਆ। ਮਨ ਬਣ ਜਾਂਦਾ ਅੰਮ੍ਰਿਤ ਛਕਣਾ, ਕਿਰਪਾਨ ਪਾਉਣੀ, ਕੜਾ ਪਾਉਣਾ। ਠੀਕ ਆ ਜੀ। ਕੇਸ ਰੱਖਣੇ, ਸਾਬਤ ਸੂਰਤ ਰਹਿਣਾ, ਜੋ ਅਕਾਲ ਪੁਰਖ ਵਾਹਿਗੁਰੂ ਪੈਦਾ ਕਰਦੇ ਨੇ ਸਾਬਤ ਸੂਰਤ। ਕੁਦਰਤ ਇੱਕ ਸਾਬਤ ਸੂਰਤ ਸਰੂਪ ਪੈਦਾ ਕਰਦੀ ਆ ਜੀ, ਜਿਹੜਾ ਸਾਬਤ ਸੂਰਤ ਆ, ਕੇਸ ਦਾੜ੍ਹਾ, ਵੀ ਛੇੜਛਾੜ ਨਹੀਂ ਕਰਨੀ। ਕਈ ਕਹਿੰਦੇ ਦਾੜ੍ਹੀ ਬਣਾ ਲਿਆਈਏ ਅਸੀਂ, ਮੈਂ ਦਾੜ੍ਹੀ ਬਣਾਉਣ ਗਿਆ ਸੀ। ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਬਣਾਈ ਆ ਭਾਈ ਉਹ ਸਹੀ ਆ। ਠੀਕ ਹੈ ਜੀ। ਦੂਜੀ ਸੰਗਤ ਮੈਂ ਹੁਣ ਦੇਖਦਾ ਰਹਿੰਦਾ ਆਮ, ਜਿਵੇਂ ਹੁਣ ਇੱਧਰ ਕੋਈ ਲਾਡੀ ਸਾਧ ਦੇ ਜਿਹੜੇ ਜਾਣ ਵਾਲੇ ਨੇ, ਉਹ ਦੇਖੋ ਉਹੇ ਜਿਹੀ ਰੰਗਤ ਲੱਗੀ ਹੋਈ ਆ ਉਹਨਾਂ ਨੂੰ, ਇੰਨੇ ਇੰਨੇ ਪੰਜ ਪੰਜ ਕੜੇ ਪਾਈ ਫਿਰਦੇ ਨੇ ਰੰਗ ਬਰੰਗੇ ਪਲਾਸਟਿਕ ਦੇ, ਗਜਰੇ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਗਜਰੇ ਕਿਹਾ ਜਾਂਦਾ ਪਰ ਇਹ ਕੜੇ ਕਹਿੰਦੇ ਨੇ। ਉਹ ਰੰਗ ਲੱਗ ਜਾਂਦਾ ਜਿਹੋ ਜਿਹੇ ਸੰਗਤ ਵਿੱਚ ਜਾਂਦਾ ਇਨਸਾਨ, ਵੀ ਲੋਕੀ ਉਹ ਪਾਈ ਫਿਰਦੇ ਜਾਂ ਰੰਗ ਬਰੰਗੇ ਕੜੇ ਆਪਾਂ ਉਹ ਪਾ ਲਓ, ਉਹੋ ਜਿਹਾ ਭੇਖ ਕਰ ਲੈਣਾ। ਕਹਿਣ ਦਾ ਭਾਵ ਆ ਵੀ ਜਿਹੋ ਜਿਹੀ ਸੰਗਤ ਕਰਦਾ ਇਨਸਾਨ ਉਹੋ ਜਿਹਾ ਹੀ ਰੰਗ ਲੱਗ ਜਾਂਦਾ ਉਹਨੂੰ। ਜੇ ਆਪਾਂ ਗੁਰੂ ਦੀ ਸੰਗਤ ਕਰਾਂਗੇ ਤਾਂ ਸਾਨੂੰ ਗੁਰੂ ਵਾਲਾ ਰੰਗ ਜ਼ਰੂਰ ਚੜ੍ਹੇਗਾ। ਠੀਕ ਆ ਜੀ। ਸ਼ਰਾਬੀਆਂ ਦੀ ਸੰਗਤ ਹੋਣ ਲੱਗ ਗਈ, ਸ਼ਰਾਬੀਆਂ ਦੇ ਵਿੱਚ ਨਹੀਂ ਵੀ ਬੰਦਾ ਜਿਹੜਾ ਖਾਂਦਾ ਪੀਂਦਾ ਸ਼ਰਾਬੀਆਂ 'ਚ ਬਹਿਣ ਉੱਠਣ ਲੱਗ ਗਿਆ, ਇੱਕ ਨਾ ਦੋ, ਦੂਜੇ ਨਾ ਤੀਜੇ, ਚੌਥੇ ਨਾ ਪੰਜਵੇਂ, ਅੱਠਾਂ ਦਸਾਂ ਦਿਨਾਂ ਦੇ ਵਿੱਚ ਉਹਨੂੰ ਆਦਤ ਬਣ ਜਾਣੀ ਆ ਉਹ ਖਾਣ ਪੀਣ ਦੀ। ਇਹ ਮਹਾਰਾਜ ਸਮਝਾਉਂਦੇ ਨੇ ਵੀ ਜੈਸੀ ਸੰਗਤ ਵੈਸੀ ਰੰਗਤ, ਜਿਹੋ ਜਿਹੀ ਸੰਗਤ ਕਰੇਗਾ ਉਹੋ ਜਿਹਾ ਰੰਗ ਲੱਗੇਗਾ ਤੈਨੂੰ। ਸੋ ਅਗਲੇ ਸ਼ਬਦ 'ਚ ਮਹਾਰਾਜ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਮਨ ਤਾ ਕੀ ਓਟ ਗਹੀਜੇ ਰੇ। ਹੇ ਮੇਰੇ ਮਨ, ਉਸ ਪ੍ਰਮਾਤਮਾ ਦਾ ਆਸਰਾ ਲੈਣਾ ਚਾਹੀਦਾ ਹੈ ਜੋ ਬੇਅੰਤ ਹੈ, ਸਰਬ ਵਿਆਪਕ ਹੈ ਤੇ ਸਭ ਤੋਂ ਵੱਡਾ ਮਾਲਕ ਹੈ। ਬਸ ਫਿਰ ਇਹਦੀ ਸੰਗਤ ਵਿੱਚ ਆ ਜਾਈਏ ਆਪਾਂ ਨੂੰ ਇਹ ਰੰਗ ਲੱਗ ਜਾਏਗਾ ਭਾਈ।
ਅੱਗੇ ਮਹਾਰਾਜ ਕਹਿਣਾ ਕਹਿਣਾ ਕਰਦੇ ਨੇ, ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾਂ ਕੋ ਨਾਮ ਜਪੀਜੇ ਰੇ। ਹੇ ਮਨ, ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਜਿਸ ਨੇ ਸਾਰੇ ਧਰਤੀ ਮੰਡਲ ਨੂੰ, ਸਾਰੇ ਜਗਤ ਨੂੰ ਪੈਦਾ ਕਰਕੇ ਸਹਾਰਾ ਦਿੱਤਾ ਹੋਇਆ ਹੈ। ਇਹ ਸਮਝ ਕਿੱਥੋਂ ਆਉਂਦੀ ਹੈ? ਗੁਰੂ ਤੋਂ। ਹੁਣ ਗੁਰੂ ਆਪਾਂ ਨੂੰ ਸਮਝਾ ਰਹੇ ਨੇ ਬਾਣੀ ਰਾਹੀਂ ਵੀ ਭਾਈ, ਉਸ ਪਰਮਾਤਮਾ ਦਾ ਨਾਮ ਜਪ ਜਿਸ ਨੇ ਸਾਰੇ ਧਰਤੀ ਮੰਡਲ ਨੂੰ, ਸਾਰੇ ਜਗਤ ਨੂੰ ਪੈਦਾ ਕਰਕੇ ਸਹਾਰਾ ਦਿੱਤਾ ਹੋਇਆ ਹੈ।